ਜੈ ਸ਼੍ਰੀ ਰਾਮ ਜੀ ਜੈ ਮਾਤਾ ਦੀ ਜਿਹੜੀ ਅੱਜ ਦੀ ਜਿਹੜੀ ਰਾਹ ਦੀ ਘਟਨਾ ਹੋਈ ਹੈ ਦੇਖੋ ਮਾਤਾ ਰਣੀ ਦਾ ਖੰਡਰ ਕਿੱਦਾਂ ਮੋਢੀ ਖੰਡਰ ਕੀਤੀ ਹੋਈ ਆ ਜਿਹੜੇ ਵੀ ਸ਼ਰਾਰਤੀ ਅਨਸਰ ਆਇਆ ਦੇਖੋ ਇਸ ਮੰਦਿਰ ਦੇ ਵਿੱਚ ਮੈਂ ਤੁਹਾਨੂੰ ਦੱਸ ਲਈ ਨਾ ਕੋਈ ਪਿਆਸਾ ਵਗੈਰਾ ਨਹੀਂ ਹੁੰਦਾ ਕੋਈ 10 ਰੁਪਏ ਹੁੰਦੇ ਆ ਜੇ ਕਈ ਚੋਰ ਚੋਰੀ ਕਰਨ ਦੀ ਨੀयत ਆਇਆ ਨੀयत ਕਰਨ ਦੀ ਨੀयत ਨਹੀਂ ਹੈਗੀ ਇਹਨਾਂ ਦੀ ਚੋਰੀ ਕਰਨ ਦੀ ਇਹ ਸਿਰਫ ਸਿਰਫ ਇੱਕ ਮਾਹੌਲ ਖਰਾਬ ਕਰਨ ਦੀ ਗੱਲ ਹੈਗੀ ਆ ਤੁਸੀਂ ਦੇਖੋ ਕਿੱਦਾਂ ਮਾਤਾ ਰਾਣੀ ਦੀ ਮੂਰਤੀ ਖੰਡਰ ਕੀਤੀ ਹੈ ਸਾਡੀ ਜਿਹੜੀ ਪ੍ਰਾਪਾਵਨਾ ਨੂੰ ਅਹਲ ਕੀਤਾ ਗਿਆ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਆ ਕਿ ਜਲਦ ਤੋਂ ਜਲਦ ਜਿਹੜੇ ਵੀ ਸਰਾਰਦੀ ਅੰਸਰ ਆ ਗਏ ਆ ਜਿਨ੍ਹਾਂ ਨੇ ਇਹਨਾ ਮਾਲਾ ਕਰਮ ਕੀਤਾ ਜੇ ਉਹ ਜਲਦੀ ਤੋਂ ਜਲਦੀ ਫੜੇ ਨਹੀਂ ਗਏ ਤੇ ਅਸੀਂ ਫਿਰ ਆਪਣੇ ਪੂਰੇ ਸ਼ਹਿਰ ਨੂੰ ਲੈ ਕੇ ਇੱਕ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੋਵਾਂਗੇ ਸਾਡੀ ਪ੍ਰਸ਼ਾਸਨਾਂ ਕੇ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਵੀ ਅੰਸਰ ਆ ਗਏ ਉਹ ਜਲਦੀ ਜਲਦੀ ਫੜਿਆ ਜਾਏ ਨਹੀਂ ਤਾਂ ਫਿਰ ਅਸੀਂ ਆਪਣਾ ਜਿਹੜਾ ਵੀ ਆ ਰੋਸ਼ ਪ੍ਰਦਰਸ਼ਨ ਕਰਾਂਗੇ ਆਪ ਆਪਣਾ ਰੋੜ ਜਾਮ ਕਰਾਂਗੇ ਜਿੱਦਾ ਵੀ ਇਹ ਹੋ ਗਾਇਆ ਜਲਦੀ ਜਲਦੀ ਜਿਹੜੇ ਚੋਰ ਫੜੇ ਜਾਣੇ ਚਾਹੀਦੇ ਜਿਹੜੇ ਵੀ ਅਗੇ ਸ਼ਰਾਰਤੀ ਅੰਸਰ ਪੁਲਿਸ ਆਈ ਹੈ ਜੀ ਇੱਥੇ ਆਹ ਪ੍ਰਸ਼ਾਸਨ ਦੇ ਅਧਿਕਾਰੀ ਆਏ ਆ ਉਹਨਾਂ ਨੇ ਸ਼ਾਨਦਿਨ ਕੀਤੀ ਹੈ ਬਾਕੀ ਸੀਸੀਟੀਵੀ ਕੈਮਰੇ ਦੇਖ ਰਿਆ ਜਿਹੜੇ ਵੀ ਸ਼ਰਾਰਤੀ ਅੰਸਰ ਆ ਗਏ ਉਹਨਾਂ ਤੇ ਧਾਰਾ 259 ਮੇਜ ਦਾ ਪਰਚਾ ਦਰਜ ਹੋਣ ਰਹੀਦਾ ਤੇ ਸਲਾਖ ਦੇ ਪਿੱਛੇ ਹੋਣੀ ਚਾਹੀਦੇ ਆ ਬਾਕੀ ਜਿਹੜੀ ਕਿ ਇਹ ਹਜੇ ਮੈਂ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਪ੍ਰਸ਼ਾਸਨ ਅਗੇ ਕੇਐਸ ਬੱਸ ਸਟੈਂਡ ਦੇ ਅੰਦਰ ਟੈਕਸੀ ਸਟੈਂਡ ਦੇ ਅੱਗੇ ਆਲੇ ਦੁਆਲੇ ਬਹੁਤ ਹੀ ਨਸ਼ਾ ਵਿਕ ਰਿਆ ਨਸ਼ੇੜੀ ਸਰੇ ਆਮ ਨਸ਼ ਕਰਦੇ ਆ ਮੇਰੀ ਪ੍ਰਸ਼ਾਸਨ ਨੇ ਵੀ ਬੇਨਤੀ ਕੀਤੀ ਕਿ ਇਹ ਨਸ਼ਾ ਵੀ ਬੰਦ ਹੋਣਾ ਚਾਹੀਦਾ ਕਿਉਂਕਿ ਇਹ ਜਿਹੜੇ ਨਸ਼ਾ ਕਰਨ ਵਾਲੇ ਹੀ ਹੈਗੇ ਆ ਐਹੀ ਸਾਰਾ ਕੰਮ ਖਰਾਬ ਕਰਦੇ ਆ ਸਾਡੀ ਪ੍ਰਸ਼ਾਸਨ ਨੇ ਕਿ ਬੇਨਤੀ ਕੀਤੀ ਕਿ ਨਸ਼ੇ ਤੋਂ ਉੱਪਰ ਵੀ ਠੱਲ ਪਾਈ ਹੈ ਟੈਕਸੀ ਸਟੈਂਡ ਦੇ ਲੱਗ ਜਾ ਕੇ ਬਹੁਤ ਤੇਜ਼ੀ ਦਾ ਨਸ਼ਾ ਜਿਹੜਾ ਵਿਕ ਰਿਹਾ ਤੇ ਨਸ਼ਾ ਜਿਹੜਾ ਲੋਕੀ ਕਰ ਵੀ ਰਹੇ ਆ ਇਹਨਾਂ ਨੂੰ ਬਹੁਤ ਠੱਲ ਪਾਈ ਜਾਏ